ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਇ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ
ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ।
ਜੀ। ਰਾਗ ਗਉੜੀ ਮਾਲਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮਿਰਤ ਦੁਖ, ਸੁਖ ਚਿਤ ਸੰਸਰ ਗੁਰ ਮਿਲੇ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮਿਰਤ ਦੁਖ, ਸੁਖ ਚਿਤ ਸੰਸਰ ਗੁਰ ਮਿਲੇ। ਰਹਾਉ। ਜੋ ਲੋ ਹਉ ਕਿਛ ਸੋਚੋ ਚਿਤਵੋ, ਤੋ ਲੋ ਦੁਖ ਨ ਪਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤੋ ਆਨੰਦ ਸਹਜੇ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧ ਪਰੇ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜੋ ਲਉ ਮੇਰੋ ਮੇਰੋ ਕਰਤ, ਤੋ ਲਉ ਬਿਖ ਘੇਰੇ। ਮਨ ਤਨ ਬੁੱਧ ਅਰਪੀ ਠਾਕੁਰ ਕੋ, ਤਬ ਹਮ ਸਹਿਜ ਸੋਏ। ਜੋ ਲੋ ਪੋਟ ਉਠਾਈ ਚਲਿਓ, ਤੋ ਲੋ ਡਾਨ ਪਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤੋ ਨਾਨਕ ਨਿਰਭਏ। ਜੋ ਲੋ ਪੋਟ ਉਠਾਈ ਚਲਿਓ, ਤੋ ਲੋ ਡਾਨ ਪਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤੋ ਨਾਨਕ ਨਿਰਭਏ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ ਹਰ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਪਇਆਨ। ਬਾਣੀ ਦੇ ਬਚਨ ਨੇ ਕਿ ਪਿਆਰਿਆ, ਸੰਸਾਰ ਦੇ ਵਿੱਚ ਇਕੱਲਾ ਆਇਆ ਹੈ ਤੇ ਇਕੱਲੇ ਨੇ ਹੀ ਇਸ ਸੰਸਾਰ ਤੋਂ ਜਾਣਾ ਹੈ। ਜੋ ਕੁਝ ਤੈਨੂੰ ਸੰਸਾਰ ਤੇ ਆ ਕੇ ਮਿਲਿਆ ਹੈ, ਚਾਹੇ ਮਾਤਾ ਪਿਤਾ ਨੇ, ਚਾਹੇ ਭੈਣ ਭਰਾ ਨੇ, ਸਕੇ ਸੰਬੰਧੀ ਨੇ, ਦੋਸਤ ਮਿੱਤਰ ਨੇ, ਇਹ ਸਾਰੇ ਤੈਨੂੰ ਸੰਸਾਰ ਤੇ ਮਿਲੇ ਨੇ। ਪਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਦਰ ਤੋਂ ਤੂੰ ਇਕੱਲਾ ਹੀ ਆਇਆ ਹੈ। ਸੰਸਾਰ ਦੇ ਇਹ ਰਿਸ਼ਤੇ, ਧਨ ਪਦਾਰਥ, ਜੋ ਕੁਝ ਵੀ ਤੂੰ ਇੱਥੇ ਇਕੱਠਾ ਕਰ ਰਿਹਾ ਹੈ ਜਾਂ ਜਿਨ੍ਹਾਂ ਨਾਲ ਤੇਰੀ ਸਾਂਝ ਹੈ, ਇਹਨਾਂ ਦੇ ਵਿੱਚੋਂ ਕੋਈ ਵੀ ਤੇਰੇ ਨਾਲ ਨਹੀਂ ਜਾਣਾ ਤੇ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ। ਰਸਤੇ ਸੰਸਾਰ ਤੇ ਆਉਣ ਦੇ ਵੱਖਰੇ ਨੇ, ਜਾਣ ਦੇ ਵੱਖਰੇ ਨੇ। ਜਦੋਂ ਸੰਸਾਰ ਤੇ ਆਇਆ ਤੇ ਮਾਤਾ ਦੇ ਉਦਰ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਤੇਰੀ ਰੱਖਿਆ ਕੀਤੀ ਹੈ। ਬਾਣੀ ਇਹ ਗੱਲ ਲਿਖਦੀ ਹੈ, ਮੁਖ ਤਲੈ ਪੈਰ ਉਪਰੈ, ਵਸਾਂਦੋ ਕੋ ਹਥੜੈ ਥਾਏ। ਮਾਤ ਗਰਭ ਮੈਂ ਆਪਣ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਪੁੱਠਾ ਲਟਕ ਰਿਹਾ ਸੀ ਮਾਤਾ ਦੇ ਗਰਭ ਦੇ ਵਿੱਚ, ਪਰ ਉਸ ਈਸ਼ਵਰ, ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦਾ ਤੇਰੇ ਸਿਰ ਦੇ ਥੱਲੇ ਹੱਥ ਸੀ। ਉਹਨੇ ਉਦਰ ਦੇ ਵਿੱਚ ਤੇਰੀ ਰੱਖਿਆ ਕੀਤੀ ਹੈ। ਤੂੰ ਆਪਣੇ ਪਿਛਲੇ ਜਨਮ ਭੋਗ ਕੇ ਉਸ ਈਸ਼ਵਰ ਦੇ ਕੋਲ ਆਇਆ। ਉਹਨੇ ਫਿਰ ਤੈਨੂੰ ਇਹ ਮਨੁੱਖਾ ਦੇਹੀ ਦਿੱਤੀ।
ਹੁਣ ਇਸ ਦੇਹੀ ਦੇ ਨਾਲ ਸੰਸਾਰ ਤੇ ਆ ਕੇ ਜੈਸੇ ਤੂੰ ਕਰਮ ਕਰੇਗਾ, ਵੈਸਾ ਫਲ ਤੈਨੂੰ ਪ੍ਰਾਪਤ ਹੋਵੇਗਾ। ਰਸਤੇ ਸੰਸਾਰ ਦੇ ਵਿੱਚੋਂ ਜਾਣ ਦੇ ਦੋ ਨੇ। ਇੱਕ ਰਸਤਾ ਹੈ, ਜੇ ਤੂੰ ਨਾਮ ਸਿਮਰਨ ਜਪੇਗਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੈਨੂੰ ਆਪਣੇ ਵਿੱਚ ਅਭੇਦ ਕਰ ਲਵੇਗਾ, ਆਪਣੇ ਵਿੱਚ ਮਿਲਾ ਲਵੇਗਾ। ਪਰ ਜੇ ਤੂੰ ਸੰਸਾਰ ਤੇ ਆ ਕੇ ਨਾਮ ਨਾ ਜਪਿਆ, ਤਾਂ ਬਾਣੀ ਇਹ ਗੱਲ ਕਹਿੰਦੀ ਹੈ ਕਿ ਸੰਸਾਰ ਤੇ ਜਿਨ੍ਹਾਂ ਨੂੰ ਤੂੰ ਪ੍ਰੇਮ ਕਰਦਾ ਹੈ, ਇਹ ਤੇਰੇ ਆਪਣੇ ਨਹੀਂ ਹਨ। ਤਾਂ ਪਿਛਲੇ ਜਨਮਾਂ ਦਾ ਸੰਜੋਗ ਹੈ ਜਿਹੜਾ ਤੂੰ ਇੱਥੇ ਜਨਮ ਲਿਆ ਹੈ ਇਸ ਪਰਿਵਾਰਾਂ ਦੇ ਵਿੱਚ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਪੜ੍ਹਦੇ ਹਾਂ ਅਸੀਂ। ਪਿਆਰਿਆ, ਮਾਤਾ ਪਿਤਾ, ਪੁੱਤਰ, ਮਿੱਤਰ, ਭਰਾ ਨਹੀਂ ਪਹੁੰਚ ਸਕਦੇ, ਉੱਥੇ ਤੇਰੇ ਨਾਲ ਨਹੀਂ ਜਾ ਸਕਦੇ। ਫਿਰ ਉੱਥੇ ਕੌਣ ਜਾਏਗਾ ਤੇਰੇ ਨਾਲ? ਬਾਣੀ ਇਹ ਗੱਲ ਲਿਖਦੀ ਹੈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਉੱਥੇ ਨਾਮ ਪਹੁੰਚੇਗਾ ਜਿਹੜਾ ਤੂੰ ਸੰਸਾਰ ਦੇ ਵਿੱਚ ਰਹਿ ਕੇ ਜਪਿਆ ਹੈ, ਪਰਲੋਕ ਦੇ ਵਿੱਚ ਨਾਮ ਤੇਰੀ ਉੱਥੇ ਸਹਾਇਤਾ ਕਰੇਗਾ। ਕਿਉਂਕਿ ਪਿਆਰਿਆ, ਉਹ ਰਸਤਾ ਬੜਾ ਭਿਆਨਕ ਹੈ, ਜਿਹੜੇ ਰਸਤੇ ਜਾਣਾ ਹੈ ਉਹ ਬੜਾ ਹੀ ਭਿਆਨਕ ਹੈ। ਗੁਰਦੇਵ ਬਾਣੀ 'ਚ ਬਚਨ ਕਰ ਰਹੇ ਨੇ ਕਿ ਜੈ ਮਹਾ ਭਿਆਨ ਦੂਤ ਜਮਦਲੈ, ਜਿੱਥੇ ਬਹੁਤ ਹੀ ਭਿਆਨਕ ਜਮਦੂਤ ਨੇ। ਦਲੇ ਦਾ ਅਰਥ ਹੈ ਕਿ ਉਹ ਇਹਨੂੰ ਫੜ ਕੇ ਤੈਨੂੰ ਦਫਾੜ ਕਰ ਦਿੰਦੇ ਨੇ, ਦਲ ਦਿੰਦੇ ਨੇ, ਦਲਣਗੇ, ਮਾਰਨਗੇ।
ਤੈ ਕੇਵਲ ਨਾਮ ਸੰਗ ਤੇਰੇ ਚਲੈ, ਤੇ ਜਪਿਆ ਹੋਇਆ ਨਾਮ ਸੰਸਾਰ ਦੇ ਵਿੱਚ ਰਹਿ ਕੇ ਉਹਨਾਂ ਜਮਾਂ ਤੋਂ ਕੋਈ ਚੀਜ਼ ਛੁਡਾ ਸਕਦੀ ਹੈ, ਉਹ ਨਾਮ ਛੁਡਾ ਸਕਦਾ ਹੈ। ਨਾ ਭੈਣ, ਨਾ ਭਰਾ, ਨਾ ਮਾਤਾ, ਨਾ ਪਿਤਾ, ਨਾ ਪੁੱਤਰ, ਨਾ ਇਸਤਰੀ, ਨਾ ਪਤੀ, ਕਿਸੇ ਨੇ ਨਹੀਂ ਛੁਡਾਉਣਾ, ਨਾ ਤੇਰਾ ਜੋੜਿਆ ਪਾਈ ਪੈਸਾ। ਜਿਹੜਾ ਠੱਗੀਆਂ ਮਾਰ ਕੇ, ਝੂਠ ਬੋਲ ਕੇ, ਪਾਪ ਕਰਕੇ ਕਮਾਈ ਕਰ ਰਿਹਾ ਹੈ, ਮਾਇਆ ਇਕੱਠੀ ਕਰ ਰਿਹਾ ਹੈ, ਇਹਨੇ ਉਸ ਸਮੇਂ ਤੇਰੀ ਸਹਾਇਤਾ ਨਹੀਂ ਕਰਨੀ। ਉਸ ਸਮੇਂ ਕੇਵਲ ਤੇ ਕੇਵਲ ਨਾਮ ਤੇਰੀ ਸਹਾਇਤਾ ਕਰੇਗਾ। ਜਿਹ ਮਾਰਗ ਉਹ ਜਾਤ ਅਕੇਲਾ, ਉਹ ਪਰਲੋਕ ਦਾ ਰਸਤਾ ਐਸਾ ਹੈ, ਉੱਥੇ ਨਾਲ ਨਹੀਂ ਕੋਈ ਜਾਂਦਾ। ਆਵਤ ਅਕੇਲਾ, ਜਾਤ ਅਕੇਲਾ। ਉਹਨੇ ਜੈਸਾ ਤੈਨੂੰ ਭੇਜਿਆ ਹੈ ਸੰਸਾਰ ਦੇ ਉੱਪਰ, ਜੋ ਤੇਰੀ ਬੁੱਧੀ ਉਸ ਸਮੇਂ ਸੀ, ਵੈਸਾ ਹੀ ਉਹ ਤੈਨੂੰ ਪ੍ਰਵਾਨ ਕਰੇਗਾ। ਜਿਹੜੇ ਪੰਥ ਤੇ ਤੂੰ ਜਾਣਾ ਹੈ, ਕਰੇਗਾ। ਤੇ ਮਤ ਜਾਣ ਕਿ ਉਹ ਰਸਤਾ ਬੜਾ ਲੰਬਾ ਹੈ, ਪਤਾ ਹੀ ਨਹੀਂ ਕਿੰਨਾ ਲੰਬਾ ਰਸਤਾ ਹੈ। ਬਾਣੀ ਇਹ ਗੱਲ ਲਿਖਦੀ ਹੈ ਕਿ ਜੇ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਅਸੀਂ ਥੋੜ੍ਹੀ ਦੂਰ ਜਾਣਾ ਹੋਵੇ, ਅਸੀਂ ਕੀ ਕਰਦੇ ਹਾਂ? ਪਹਿਲਾਂ ਪਾਈ ਪੈਸਾ ਇਕੱਠਾ ਕਰਦੇ ਹਾਂ ਕਿ ਫਲਾਨੀ ਜਗ੍ਹਾ ਜਾਣਾ ਹੈ, ਇੰਨਾ ਖਰਚਾ ਚਾਹੀਦਾ ਹੈ, ਇੰਨੇ ਦਿਨ ਰੁਕਣਾ ਹੈ, ਇੰਨੇ ਪੈਸੇ ਲੱਗ ਜਾਣਗੇ, ਫਿਰ ਅਸੀਂ ਵਾਪਸ ਆਉਣਾ ਹੈ। ਇਹ ਸਾਰਾ ਹਿਸਾਬ ਕਿਤਾਬ ਅਸੀਂ ਬਣਾ ਕੇ ਚੱਲਦੇ ਹਾਂ ਸੰਸਾਰ ਦੀ ਯਾਤਰਾ ਕਰਨ ਦੇ ਲਈ। ਪਰ ਪਿਆਰਿਆ, ਜਿੱਥੇ ਤੂੰ ਜਾਣਾ ਹੈ ਉਹਦੇ ਤਾਂ ਕੋਹ ਵੀ ਨਹੀਂ ਗਿਣੇ ਜਾਂਦੇ ਕਿੰਨੇ ਕੋਹ ਨੇ। ਸੰਸਾਰ ਦੇ ਕੋਹ ਤੋਂ ਨਾਪ ਲੈਣਾ ਹੈ ਕਿ ਫਲਾਨੀ ਜਗ੍ਹਾ ਜਾਣਾ ਹੈ, ਇੰਨੇ ਕਿਲੋਮੀਟਰ ਹੈ, ਇੰਨਾ ਖਰਚਾ ਲੱਗ ਜਾਏਗਾ।
ਪਰ ਜਿਹੜੀ ਜਗ੍ਹਾ ਦੀ ਗੁਰਦੇਵ ਗੱਲ ਕਰ ਰਹੇ ਨੇ, ਜਿੱਥੇ ਤੂੰ ਜਾਣਾ ਹੈ ਉਹਦੇ ਕੋਹ ਵੀ ਨਹੀਂ ਗਿਣੇ ਜਾਣੇ। ਉੱਥੋਂ ਲਈ ਤੂੰ ਕੁਝ ਕੀਤਾ ਹੈ, ਕੁਝ ਭੋਜਨ ਹੈ ਤੇਰੇ ਪਾਸ, ਕੁਝ ਖਰਚਾ ਬੱਧਾ ਹੈ ਤੂੰ, ਤੇਰੇ ਪਾਸ ਖਰਚਾ ਹੈ ਉੱਥੋਂ ਜਾਣ ਲਈ। ਉੱਥੇ ਖਰਚਾ ਕੀ ਚੱਲਣਾ ਹੈ? ਹਰ ਕਾ ਨਾਮ ਉਹਾਂ ਸੰਗ ਤੋਸਾ। ਉਹ ਖਰਚਾ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ, ਜਿਹੜਾ ਉਸ ਸਮੇਂ ਤੇਰੀ ਸਹਾਇਤਾ ਕਰੇਗਾ। ਉਹਨੂੰ ਜਪ, ਉਹਨੂੰ ਇਕੱਠਾ ਕਰ। ਪਾਪਾਂ ਦੀ ਪੰਡ ਆਪਣੇ ਸਿਰ ਤੇ ਨਾ ਰੱਖ। ਇਹ ਪੰਡ ਭਾਰੀ ਹੁੰਦੀ ਜਾਣੀ ਹੈ, ਇਹਨੇ ਤੈਨੂੰ ਡੋਬ ਦੇਣਾ। ਨਾਮ ਦੀ ਕਮਾਈ ਕਰ, ਨਾਮ ਨੂੰ ਪੱਲੇ ਬੰਨ੍ਹ। ਇਹ ਪੰਡ ਇੰਨੀ ਭਾਰੀ ਕਰ ਲੈ ਨਾਮ ਦੀ, ਇਹ ਤੈਨੂੰ ਸੰਸਾਰ ਤੋਂ ਤਾਰ ਦੇਗੀ। ਜੰਮ ਵੀ ਤੈਨੂੰ ਕੁਝ ਨਹੀਂ ਕਹਿਣਗੇ। ਗੁਰਦੇਵ ਕਹਿੰਦੇ, ਹਰ ਨਾਮ ਲੇਹੋ ਮੀਤਾ ਲੇਹੋ। ਉਹਦੇ ਹਰੀ ਦਾ ਨਾਮ ਨੂੰ ਜਪਣਾ ਕਰ। ਐ ਵਿਚਾਰ, ਉਹਦੇ ਨਾਮ ਨੂੰ ਜਪ, ਕਿਉਂਕਿ ਅੱਗੇ ਦਾ ਰਸਤਾ ਜਿਹੜਾ ਬੜਾ ਕਠਿਨ ਹੈ, ਬੜਾ ਭਿਆਨਕ ਹੈ ਜਿੱਥੇ ਜਾਣਾ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਰਾਗ ਗਉੜੀ ਮਾਲਾ ਮਹੱਲਾ ਪੰਜਵਾਂ।
ਰਾਗ ਗਉੜੀ ਮਾਲਾ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਇੱਕ ਹੈ, ਸਤ ਸਰੂਪ ਹੈ, ਗੁਰ ਵੱਡਾ ਹੈ, ਪ੍ਰਸਾਦ ਕਿਰਪਾ ਰੂਪ ਹੈ। ਉਹਦੀ ਪ੍ਰਾਪਤੀ, ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਉਹ ਪਰਮੇਸ਼ਰ ਦੇ ਦੁਆਰਾ, ਗੁਰੂ ਦੇ ਦੁਆਰਾ ਹੀ ਉਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ।
ਪਾਇਓ ਬਾਲ ਬੁੱਧ ਸੁਖ ਰੇ।
ਐ ਭਾਈ, ਬਾਲਕ ਬੁੱਧੀ ਕਰਕੇ, ਭਾਵ ਸਾਦੇ ਸੁਭਾਅ ਕਰਕੇ, ਸੁੱਖ ਨੂੰ ਪਾਇਆ ਹੈ, ਸੁੱਖ ਨੂੰ ਪਾਉਣਾ ਕੀਤਾ ਹੈ।
ਹਰਖ ਸੋਗ ਹਾਨ ਮਿਰਤ ਦੂਖ, ਸੁਖ ਚਿਤ ਸਮਸਰ ਗੁਰ ਮਿਲੇ।
ਜਿਸ ਵੇਲੇ ਪੂਰਿਆਂ ਗੁਰਾਂ ਦੇ ਮਿਲਣ ਕਰਕੇ ਚਿੱਤ ਵਿੱਚ ਦੁੱਖ ਸੁੱਖ ਇੱਕ ਸਮਾਨ ਹੋ ਗਏ। ਜਦੋਂ ਪੂਰੇ ਗੁਰਾਂ ਦਾ ਮਿਲਾਪ ਹੋ ਗਿਆ, ਫਿਰ ਮਿੱਟੀ ਤੇ ਸੋਨੇ ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਬੁੱਧੀ ਐਸੀ ਹੋ ਗਈ, ਬਾਲ ਬੁੱਧ ਹੋ ਗਈ, ਨਾ ਸੋਨੇ ਦਾ ਪਤਾ ਹੈ ਨਾ ਮਿੱਟੀ ਹੋ ਗਏ। ਉਸ ਵੇਲੇ ਹਰਖ ਸੋਗ ਜੰਮਣ ਮਰਨ ਆਦਿਕ ਸਭ ਸਭ ਨਾਸ ਹੋ ਗਏ।
ਜੋ ਲਉ ਹਉ ਦੁਖ ਨ ਪਰੇ।
ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ ਕਿ ਜੋ ਲਉ ਦਾ ਭਾਵ ਹੈ ਜਿੰਨਾ ਚਿਰ ਮੈਂ ਸੋਚਦਾ, ਸੋਚਾਂ ਸੋਚਦਾ ਰਿਹਾ ਆਪਣੀ ਬੁੱਧੀ ਦੇ ਨਾਲ, ਆਪਣੀ ਬੁੱਧੀ ਦੇ ਨਾਲ ਸੋਚਦਾ ਰਿਹਾ, ਓਨਾ ਹੀ ਚਿਰ ਮੈਂ ਦੁੱਖ ਪਾਉਂਦਾ ਰਿਹਾ। ਮਨੁੱਖ ਆਪਣੀ ਬੁੱਧੀ ਕਰਕੇ ਸਿਆਣਾ ਬਣਦਾ ਹੈ, ਗੁਰੂ ਦੀ ਮੱਤ ਅਨੁਸਾਰ ਨਹੀਂ ਚੱਲਦਾ। ਆਪਣੀ ਬੁੱਧੀ ਦੇ ਅਨੁਸਾਰ ਜਦੋਂ ਚੱਲਦਾ ਹੈ ਤੇ ਫਿਰ ਦੁੱਖ ਉਠਾਉਂਦਾ ਹੈ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਜੋ ਕਿਰਪਾਲ ਗੁਰ ਪੂਰਾ ਭੇਟਿਆ, ਤੋ ਆਨੰਦ ਸਹਜੇ।
ਜਿਸ ਵੇਲੇ ਕਿਰਪਾਲੂ ਸੁਭਾਅ ਵਾਲਾ ਪੂਰਾ ਗੁਰੂ ਮਿਲਿਆ ਤਾਂ ਸਹਿਜੇ ਹੀ ਇਹ ਅਵਸਥਾ ਜਿਹੜੀ ਹੈ ਉਹ ਆਨੰਦ ਦੀ ਹੋ ਗਈ।
ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧ ਪਰੇ।
ਮਹਾਰਾਜ, ਜਿੰਨੇ ਵੀ ਮੈਂ ਆਪਣੀ ਬੁੱਧੀ ਦੇ ਅਨੁਸਾਰ ਆਪਣੀ ਸਿਆਣਪ ਦੇ ਨਾਲ ਜਿੰਨੇ ਵੀ ਕਰਮ ਕੀਤੇ ਨੇ, ਓਨਾ ਹੀ ਮੈਂ ਉਲਝਦਾ ਗਿਆ, ਬੰਧਨਾਂ 'ਚ ਪੈਂਦਾ ਗਿਆ। ਆਪਣੀ ਬੁੱਧੀ ਅਨੁਸਾਰ ਕਰਮ ਕਰਕੇ ਓਨੇ ਹੀ ਬੰਧਨ ਮੈਨੂੰ ਪੈ ਗਏ।
ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ।
ਜਿਸ ਵੇਲੇ ਸੰਤਾਂ ਨੇ, ਰੱਬ ਦੇ ਪਿਆਰਿਆਂ ਨੇ, ਮਸਤਕ ਦਾ ਭਾਵ ਹੈ ਕਿ ਮੇਰੇ ਸਿਰ ਉੱਤੇ ਕਿਰਪਾ ਦਾ ਹੱਥ ਰੱਖ ਦਿੱਤਾ, ਤਦ ਅਸੀਂ ਮੁਕਤ ਰੂਪ ਹੋ ਗਏ। ਜਦੋਂ ਸੰਤਾਂ ਨੇ ਮੇਰੇ ਸਿਰ ਦੇ ਉੱਪਰ ਕਿਰਪਾ ਦਾ ਹੱਥ ਰੱਖਿਆ, ਤਦ ਅਸੀਂ ਮੁਕਤ ਰੂਪ ਹੋ ਗਏ।
ਜਲ ਮੇਰੋ ਮੇਰੋ ਕਰਤ ਤਲੋ ਬਿਖ ਕੇਰੇ।
ਜਿੰਨਾ ਚਿਰ ਮਹਾਰਾਜ ਮੇਰੀ ਮੇਰੀ ਕਰਦੇ ਸਾਂ, ਓਨਾ ਚਿਰ ਮਾਇਆ ਦੇ ਘੇਰੇ ਦੇ ਵਿੱਚ ਰਹੇ। ਮੇਰੀ ਮੇਰੀ ਜਿੱਥੇ ਬੰਦਾ ਕਰਦਾ ਹੈ, ਪਰਿਵਾਰ ਦੇ ਨਾਲ ਜੁੜਿਆ, ਮਾਇਆ ਦੇ ਨਾਲ, ਇਸ ਸੰਸਾਰ ਦੇ ਨਾਲ, ਪਾਈ ਪੈਸੇ ਦੇ ਨਾਲ, ਓਨਾ ਚਿਰ ਜਿੰਨਾ ਚਿਰ ਮਾਇਆ ਦੇ ਘੇਰੇ ਵਿੱਚ ਹੈ, ਓਨਾ ਚਿਰ ਇਹ ਜੀਵ ਫਸਿਆ ਹੋਇਆ ਹੈ।
ਮਨ ਤਨ ਬੁੱਧ ਅਰਪੀ ਠਾਕੁਰ ਕੋ, ਤਬ ਹਮ ਸਹਿਜ ਸੋਏ।
ਜਿਸ ਵੇਲੇ ਮਨ ਤਨ ਤੇ ਬੁੱਧੀ ਆਪਣੇ ਸੁਆਮੀ ਨੂੰ ਅਰਪਣ ਕਰ ਦਿੱਤੀ, ਜਦੋਂ ਗੁਰੂ ਦੇ ਅੱਗੇ ਮੈਂ ਆਪਣੀ ਮਨ ਤਨ ਬੁੱਧੀ ਇਹ ਗੁਰੂ ਨੂੰ ਅਰਪਣ ਕਰ ਦਿੱਤੀ, ਤਿਸ ਵੇਲੇ ਐਸੀ ਕਿਰਪਾ ਹੋਈ, ਗੁਰਾਂ ਨੇ ਐਸੀ ਕਿਰਪਾ ਕੀਤੀ ਕਿ ਮਨ ਨੂੰ ਸ਼ਾਂਤੀ ਆ ਗਈ। ਅਸੀਂ ਸ਼ਾਂਤੀ ਦੀ ਨੀਂਦ ਰੂਪ ਨੀਂਦ ਦੇ ਵਿੱਚ ਸੌਂ ਗਏ।
ਜਲੋ ਪੋਟ ਉਠਾਈ ਚਲਿਓ, ਤਲੋ ਡਾਨ ਪਰੇ।
ਜਿੰਨਾ ਚਿਰ ਪਿਆਰਿਆ ਹੰਗਤਾ ਰੂਪੀ ਪੰਡ ਨੂੰ ਉਠਾਈ ਫਿਰਦਾ, ਚੁੱਕੀ ਫਿਰਦਾ ਨਾਲ ਹਉਮੈ ਦੀ ਪੰਡ ਨੂੰ, ਓਨਾ ਚਿਰ ਧਰਮ ਰਾਜੇ ਦਾ ਡੰਡ ਭਰਦਾ ਰਹੇਗਾ। ਜਿੰਨਾ ਚਿਰ ਸਿਰ ਤੇਰੇ ਹਉਮੈ ਦੀ ਪੰਡ ਹੈ, ਪਾਪਾਂ ਦੀ ਪੰਡ ਹੈ, ਇਹਨੂੰ ਪੰਡ ਨੂੰ ਉਤਾਰ ਦੇ, ਨਾਮ ਦੀ ਪੰਡ ਸਿਰ ਤੇ ਚੱਕ ਲੈ, ਨਹੀਂ ਤਾਂ ਜਮਾਂ ਦੀ ਮਾਰ ਖਾਏਗਾ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਪੋਟ ਡਾਰ ਗੁਰ ਪੂਰਾ ਮਿਲਿਆ, ਤੋ ਨਾਨਕ ਨਿਰਭਏ।
ਸਾਰੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਸ ਵੇਲੇ ਪੂਰਾ ਗੁਰੂ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ ਗੁਰੂ ਮਿਲ ਗਿਆ, ਉਹਨਾਂ ਨੇ ਗਿਆਨ ਦਿੱਤਾ, ਕਿਰਪਾ ਕੀਤੀ, ਉਹਨਾਂ ਦੀ ਸਹਾਇਤਾ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਇਹ ਜਿਹੜੀ ਹਉਮੈ ਦੀ ਹੰਗਤਾ ਰੂਪੀ ਪੰਡ ਸਿਰ ਤੇ ਚੁੱਕੀ ਸੀ, ਇਹ ਉਹਨਾਂ ਨੇ ਸੁੱਟਵਾ ਦਿੱਤੀ। ਜਦੋਂ ਪੰਡ ਥੱਲੇ ਡਿੱਗ ਪਈ ਤੇ ਹੁਣ ਜਮਾਂ ਦਾ ਡਰ ਨਹੀਂ ਰਿਹਾ, ਜਮਾਂ ਦੇ ਭੈ ਤੋਂ ਮੁਕਤ ਹੋ ਗਏ, ਕਿਉਂਕਿ ਨਾਮ ਨੂੰ ਆਪਣੇ ਸਿਰ ਤੇ ਚੁੱਕ ਲਿਆ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੋਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ।
ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਜਲੋ ਪੋਟ ਉਠਾਈ ਚਲਿਓ, ਤਲੋ ਡਾਨ ਪਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤਉ ਨਾਨਕ ਨਿਰਭਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਲਾ ਤੀਜਾ।